ਸਤਾਰਾਂ ਸੌ ਤਿੰਨ ਈਸਵੀ, ਸਤਾਰਾਂ ਸੌ ਸੱਠ ਬਿਕਰਮੀ ਸੰਮਤ ਭਾਈ ਭਗਤਾ ਬੀਬੀ ਜਿਊਣੀ ਅਨੰਦਪੁਰ ਆਏ। ਮਹਾਰਾਜ, ਦੀਪ ਨੂੰ ਘਰ ਲੈ ਜਾਈਏ। ਗੁਰਦੇਵ ਨੇ ਆਵਾਜ਼ ਦਿੱਤੀ ਹੈ, ਕਲੀਆਂ ਵਾਲਾ ਚੋਲਾ ਪਹਿਨਿਆ ਹੈ, ਚੱਕਰ ਝੁੱਲ ਰਹੇ ਨੇ, ਉੱਚਾ ਦਮਾਲਾ ਹੈ, ਸ਼ਸਤਰ ਵਸਤਰ ਧਾਰੇ ਹੋਏ ਨੇ। ਦਰਬਾਰ ਵਿੱਚ ਇਹ ਨੌਜਵਾਨ ਹਾਜ਼ਰ ਹੋਇਆ, ਮਾਪੇ ਖੇੜੇ ਵਿੱਚ ਆਏ, ਕਹਿੰਦੇ ਆ ਦੀਪੇ ਪੁੱਤਰ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਰੌਂ ਵਿੱਚ ਆ ਕੇ ਕਹਿੰਦੇ ਇਹ ਹੁਣ ਦੀਪਾ ਨਹੀਂ ਰਿਹਾ, ਖੰਡੇ ਦੀ ਪੌਲ ਛਕ ਕੇ ਦੀਪ ਸਿੰਘ ਬਣ ਗਿਆ ਹੈ। ਤੇ ਸਿੰਘ ਦਾ ਨਾਮ ਅੱਧਾ ਨਹੀਂ ਲਈਦਾ। ਮਾਪੇ ਆਗਿਆ ਲੈ ਕੇ ਪਹੂਵਿੰਡ ਲੈ ਗਏ ਬਾਬਾ ਦੀਪ ਸਿੰਘ ਨੂੰ। ਉਧਰ ਸਤਾਰਾਂ ਸੌ ਚਾਰ ਈਸਵੀ, ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਦਾ ਸਮਾਂ ਆਇਆ। ਮੁਗਲੀਆ ਸਲਤਨਤ ਬਾਈ ਧਾਰ ਦੇ ਰਾਜਿਆਂ ਨੇ ਅਨੰਦਪੁਰ ਨੂੰ ਘੇਰਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਔਰੰਗਜ਼ੇਬ ਨੂੰ, ਰਜਵਾੜਿਆਂ ਨੂੰ ਜ਼ੁਲਮ ਤੋਂ ਰੋਕਦੇ ਨੇ। ਰਜਵਾੜੇ ਲੋਕ ਟਲਦੇ ਨਹੀਂ, ਗੁਰਾਂ ਨੂੰ ਮਿਟਾਉਣਾ ਚਾਹੁੰਦੇ ਨੇ। ਤੋ ਬੜਾ ਘਮਸਾਨ ਦਾ ਯੁੱਧ ਮਚਿਆ ਸੱਤ ਮਹੀਨੇ। ਅਖੀਰ ਝੂਠੀਆਂ ਕਸਮਾਂ ਬਾਈ ਧਾਰ ਦੇ ਰਾਜਿਆਂ ਨੇ, ਮੁਗਲਾਂ ਨੇ ਉਠਾਈਆਂ। ਛੇ ਪੋਹ ਦੀ ਰਾਤ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਗੁਰਦੇਵ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਨੰਦਪੁਰ ਛੱਡ ਗਏ। ਅੱਠ ਪੋਹ ਨੂੰ ਚਮਕੌਰ ਦੀ ਗੜ੍ਹੀ ਵਿੱਚ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਪਿਆਰੇ ਸਾਹਿਬਜ਼ਾਦੇ ਸ਼ਹੀਦ ਹੋਏ। ਤੇਰਾਂ ਪੋਹ ਨੂੰ ਮਾਤਾ ਗੁਜਰੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸ਼ਹੀਦ ਹੋਏ। ਗੁਰਦੇਵ ਮਾਛੀਵਾੜੇ ਪਹੁੰਚੇ, ਦੀਨੇ ਕਾਂਗੜ ਪਹੁੰਚੇ, ਜਿੱਤ ਦੀ ਚਿੱਠੀ ਜ਼ਫਰਨਾਮਾ ਔਰੰਗਜ਼ੇਬ ਨੂੰ ਲਿਖੀ। ਮਾਲਵੇ ਦੀਆਂ ਸੰਗਤਾਂ ਨੂੰ ਤਾਰਦੇ ਹੋਏ ਭਾਈ ਦਇਆ ਸਿੰਘ ਨੂੰ ਜ਼ਫਰਨਾਮਾ ਦੇ ਕੇ ਔਰੰਗਜ਼ੇਬ ਵੱਲ ਦੱਖਣ ਤੋਰਿਆ। ਆਪ ਪਾਤਸ਼ਾਹ ਮਾਲਵੇ ਦੀ ਧਰਤੀ ਤੇ ਸਨ। ਖਿਦਰਾਣੇ ਦੀ ਢਾਬ ਤੇ ਨਾਜ਼ਮ ਵਜ਼ੀਰ ਖਾਨ ਨਾਲ ਯੁੱਧ ਹੁੰਦਾ ਹੈ। ਗੁਰਦੇਵ ਜਿੱਤ ਕੇ ਚਾਲੀ ਸਿੰਘਾਂ ਨੂੰ ਮੁਕਤੀ ਬਖਸ਼ ਕੇ ਔਰ ਉਸ ਜਗ੍ਹਾ ਦਾ ਨਾਮ ਮੁਕਤਸਰ ਰੱਖ ਕੇ ਸਾਬੋ ਕੀ ਤਲਵੰਡੀ ਪਹੁੰਚਦੇ ਨੇ। ਜੰਗ ਦਾ ਕਮਰ ਕੱਸਾ ਖੋਲ੍ਹਿਆ, ਨਾਮ ਪੈ ਗਿਆ ਦਮਦਮਾ ਸਾਹਿਬ ਦਮ ਲਿਆ ਜਿੱਥੇ। ਹੁਣ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਮਾਮਾ ਕਿਰਪਾਲ ਚੰਦ, ਭਾਈ ਮਨੀ ਸਿੰਘ ਜੋ ਸਰਸਾ ਦੇ ਵਿਛੋੜੇ ਸਮੇਂ ਦਿੱਲੀ ਚਲੇ ਗਏ ਸਨ, ਉਹਨਾਂ ਨੂੰ ਖਬਰ ਮਿਲੀ, ਉਹ ਆ ਗਏ ਦਿੱਲੀ ਤੋਂ ਦਮਦਮਾ ਸਾਹਿਬ। ਬਾਬਾ ਦੀਪ ਸਿੰਘ ਪੋਹਵਿੰਡ ਤੋਂ ਦਮਦਮਾ ਸਾਹਿਬ ਆ ਗਏ। ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਰਾਗਮਾਲਾ ਤੱਕ ਆਪਣੇ ਗਲੂਏ ਚੋਂ ਬਾਣੀ ਪ੍ਰਗਟ ਕਰਕੇ ਭਾਈ ਮਨੀ ਸਿੰਘ ਕੋਲੋਂ ਆਦਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਖਵਾਈ। ਬਾਬਾ ਦੀਪ ਸਿੰਘ ਕੋਲੋਂ ਸ਼ਾਹੀ ਦੀ ਦਵਾਤ ਦੀ ਕਲਮਾ ਘੜਨ ਦੀ ਸੇਵਾ ਲਈ। ਅੜਤਾਲੀ ਸਿੰਘ ਬਾਬਾ ਮਨੀ ਸਿੰਘ, ਦੀਪ ਸਿੰਘ, ਰਾਮ ਕੌਰ ਜੀ ਆਦਿਕਾਂ ਨੂੰ ਸੰਥਿਆ ਦੇ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੱਖਣ ਨੂੰ ਚੱਲੇ ਨੇ, ਕਿਉਂਕਿ ਔਰੰਗਜ਼ੇਬ ਦਾ ਲਿਖਤੀ ਸੁਨੇਹਾ, ਚਿੱਠੀ ਤੇ ਮੂੰਹ ਜ਼ਬਾਨੀ ਸੁਨੇਹਾ ਮਿਲਿਆ ਹੈ ਵੀ ਤੁਹਾਡੇ ਨਾਲ ਨਿਆਂ ਨਹੀਂ ਹੋਇਆ, ਮੈਂ ਮਜਲਿਸ ਵਿੱਚ ਬੈਠਣਾ ਚਾਹੁੰਦਾ ਹਾਂ, ਨਿਆਂ ਕਰਾਂਗਾ ਤੁਹਾਡੇ ਨਾਲ। ਗੁਰਦੇਵ ਨੇ ਦੱਖਣ ਵੱਲ ਜਾਣਾ ਹੈ, ਸੰਗਤਾਂ ਨੂੰ ਤਾਰਨ, ਸਾਰਿਆਂ ਸਿੰਘਾਂ ਨੂੰ ਬਖਸ਼ਿਸ਼ਾਂ ਕੀਤੀਆਂ, ਸਭਨਾਂ ਦੀਆਂ ਝੋਲੀਆਂ ਭਰੀਆਂ, ਸਾਰਿਆਂ ਦੀਆਂ ਡਿਊਟੀਆਂ ਲਾਈਆਂ ਤੇ ਬਾਬਾ ਮਨੀ ਸਿੰਘ, ਬਾਬਾ ਦੀਪ ਸਿੰਘ ਨੂੰ ਕਹਿੰਦੇ, ਜੋ ਸੰਥਿਆ ਗੁਰਬਾਣੀ ਦੀ ਅਸੀਂ ਤੁਹਾਨੂੰ ਕਰਵਾਈ ਹੈ ਉਹ ਤੁਸੀਂ ਅਗਾਂਹ ਅਭਿਲਾਖੀਆਂ ਨੂੰ, ਵਿਦਿਆਰਥੀਆਂ ਨੂੰ ਕਰਵਾਉਣੀ ਹੈ। ਇਸ ਪ੍ਰਕਾਰ ਦੇ ਨਾਲ ਸਾਵਣ ਦੇ ਮਹੀਨੇ ਸਤਾਰਾਂ ਸੌ ਤਰੇਹਠ ਬਿਕਰਮੀ ਸੰਮਤ ਦਮਦਮੀ ਟਕਸਾਲ ਦਾ ਆਗਾਜ਼ ਹੋਇਆ। ਟਕਸਾਲ ਆਂਦੇ ਨੇ ਜਿੱਥੇ ਸਿੱਕੇ ਘੜੇ ਜਾਂਦੇ ਨੇ। ਇਹ ਅਰਥਾਂ ਦੀ ਟਕਸਾਲ ਹੈ ਜਿੱਥੇ ਗਿਆਨੀ ਘੜੇ ਜਾਂਦੇ ਨੇ ਤੇ ਕਾਰੀਗਰ ਬਾਬਾ ਦੀਪ ਸਿੰਘ। ਹੁਣ ਦਮਦਮਾ ਸਾਹਿਬ ਇਹ ਸ਼ੁਰੂਆਤ ਹੋਈ ਹੈ, ਨਾਮ ਦਮਦਮੀ ਟਕਸਾਲ ਪੈ ਗਿਆ। ਗੁਰਦੇਵ ਦੱਖਣ ਨੂੰ ਚਲੇ ਗਏ, ਜਾ ਕੇ ਨੰਦੇੜ ਮਾਧੋ ਦਾਸ ਨੂੰ ਥਾਪੜਾ ਦੇ ਕੇ ਸਿੱਖ ਧਰਮ ਵਿੱਚ ਲਿਆ ਕੇ ਖੰਡੇ ਦੀ ਪੌਲ ਛਕਾ ਕੇ ਸਤਿਗੁਰ ਮੇਰਾ ਤਾਣ ਨਿਤਾਣ, ਮਾ Guru is power of powerless, ਅਜ਼ਮਤਾਂ ਅਗੰਮੀ ਬਖਸ਼ ਕੇ ਵਿਨੋਦ ਸਿੰਘ ਆਦਿਕ ਪੰਜ ਸਿੰਘ ਦੇ ਕੇ, ਪੰਜ ਤੀਰ ਦੇ ਕੇ ਸਿੰਘਾਂ ਦੇ ਨਾਮ ਹੁਕਮਨਾਮੇ ਕੱਢੇ ਵੀ ਮੇਰਾ ਬੰਦਾ ਮੁਗਲੀਆ ਸਲਤਨਤ ਦੀ ਇੱਟ ਨਾਲ ਇੱਟ ਖੜਕਾਉਣ ਆ ਰਿਹਾ, ਇਹਦਾ ਸਾਥ ਦਿਓ। ਸਭ ਜਥੇਦਾਰ ਚੱਪੜ ਚਿੜੀ ਦੇ ਮੈਦਾਨ ਬੰਦਾ ਸਿੰਘ ਬਹਾਦਰ ਨਾਲ ਰਲੇ। ਦਮਦਮਾ ਸਾਹਿਬ ਤੋਂ ਬਾਬਾ ਦੀਪ ਸਿੰਘ ਵੀ ਪਹੁੰਚੇ। ਨਾਜ਼ਮ ਵਜ਼ੀਰ ਖਾਂ ਮਾਰਿਆ ਗਿਆ, ਸਰਹੰਦ ਦੀ ਇੱਟ ਨਾਲ ਇੱਟ ਖੜਕੀ। ਸਮੁੱਚੇ ਖਾਲਸਾ ਪੰਥ ਵੱਲੋਂ ਸਿੱਖ ਜਗਤ ਦੇ ਬੇਤਾਜ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਬਾ ਦੀਪ ਸਿੰਘ ਨੂੰ ਕੇਸਗੜ੍ਹ ਸਾਹਿਬ ਵਿਖੇ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ। ਸਮਾਂ ਆਇਆ, ਬਾਬਾ ਬੰਦਾ ਸਿੰਘ ਬਹਾਦਰ, ਬੀਬੀ ਸੁਸ਼ੀਲ ਕੌਰ, ਉਹਨਾਂ ਦੇ ਜੋ ਮਹਿਲ ਘਰੋਂ ਨੇ ਮਾਤਾ ਹੈ, ਔਰ ਉਹਨਾਂ ਦਾ ਜੋ ਫਰਜ਼ੰਦ ਹੈ ਅਜੈ ਸਿੰਘ, ਤਿੰਨਾਂ ਚੌਹਾਂ ਸਾਲਾਂ ਦਾ, ਇਹ ਸੈਂਕੜੇ ਸਿੰਘਾਂ ਸਮੇਤ ਦਿੱਲੀ ਸ਼ਹੀਦ ਹੋ ਗਏ। ਬਾਬਾ ਦੀਪ ਸਿੰਘ ਦਮਦਮਾ ਸਾਹਿਬ ਟਿਕੇ ਹੋਏ ਨੇ। ਤਕਰੀਬਨ ਗਿਆਰਾਂ ਸਾਲ ਦੇ ਇਰਦ ਗਿਰਦ ਬਾਣੀ ਲਿਖੀ ਹੈ, ਸੰਥਿਆ ਕਰਵਾਈ ਹੈ, ਅਰਥ ਸਿਖਾਏ ਨੇ। ਚਾਰ ਬੀੜਾਂ ਆਦਿ ਗੁਰੂ ਗ੍ਰੰਥ ਸਾਹਿਬ ਦੀਆਂ ਗੁਰਮੁਖੀ ਚ, ਇੱਕ ਅਰਬੀ ਫਾਰਸੀ ਚ, ਔਰ ਬੇਅੰਤ ਪੋਥੀਆਂ ਗੁੜਕੇ ਸਾਹਿਬ ਲਿਖ ਲਿਖ ਕੇ ਗੁਰਮਤਿ ਦਾ ਪ੍ਰਚਾਰ ਕੀਤਾ। ਜਿਹੜੀਆਂ ਗੁਰਮੁਖੀ ਦੀਆਂ ਚਾਰ ਬੀੜਾਂ, ਇੱਕ ਬੀੜ ਸੀ ਦੋ ਸੇਰ ਸੋਨੇ ਦੀ ਸ਼ਾਹੀ ਨਾਲ ਤਿਆਰ ਕੀਤੀ, ਉਹ ਅਕਾਲ ਤਖਤ ਸਾਹਿਬ ਚੜਾਈ। ਇੱਕ ਬੀੜ ਕੇਸਗੜ੍ਹ ਸਾਹਿਬ ਤੇ ਇੱਕ ਪਟਨਾ ਸਾਹਿਬ, ਇੱਕ ਨੰਦੇੜ ਹਜੂਰ ਸਾਹਿਬ। ਹੁਣ ਸਮਾਂ ਆਇਆ ਸਤਾਰਾਂ ਸੌ ਅਠਤਾਲੀ ਈਸਵੀ ਦਾ। ਪੈਂਹਠ ਜਥੇ ਨੇ ਲੜਾਕੂ ਸਿੱਖਾਂ ਵਿੱਚ ਇਕੱਠੇ ਕਰਕੇ ਬਾਰਾਂ ਮਿਸਲਾਂ ਬਣੀਆਂ। ਇੱਥੇ ਫਿਰ ਸ਼ਹੀਦਾਂ ਦੀ ਮਿਸਲ ਤਰਨਾ ਦਲ ਦੇ ਵੀ ਪਹਿਲੇ ਮੁਖੀ ਬਾਬਾ ਦੀਪ ਸਿੰਘ ਨੂੰ ਥਾਪਿਆ ਗਿਆ। ਨਾਦਰ ਸ਼ਾਹ ਅਫਸਾਰ ਤੋਂ ਬਾਅਦ ਅਹਿਮਦ ਸ਼ਾਹ ਦੁਰਾਨੀ, ਜਿਹਨੂੰ ਅਬਦਾਲੀ ਆਂਦੇ ਹੋ, ਇਹ ਬਣਿਆ ਅਫਗਾਨਿਸਤਾਨ ਦਾ ਬੇਤਾਜ ਬਾਦਸ਼ਾਹ। ਇਹਨੇ ਕੋਈ ਸਤਾਰਾਂ ਸੌ ਸੰਤਾਲੀ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਸਤਾਹਠ ਅਠਾਹਠ ਈਸਵੀ ਤੱਕ ਵੱਡੇ ਸੱਤ ਅੱਠ ਹਮਲੇ ਭਾਰਤ ਤੇ ਕੀਤੇ। ਸਤਾਰਾਂ ਸੌ ਇਕਾਹਠ ਈਸਵੀ ਵਿੱਚ ਇਹਨੇ ਹੀ ਹਿੰਦੁਸਤਾਨ ਦੀ ਵੱਡੀ ਤਾਕਤ ਮਰਾਠਾ ਅੰਪਾਇਰ ਨੂੰ ਪਾਣੀਪਤ ਦੇ ਮੈਦਾਨ ਅੰਦਰ ਬੁਰੀ ਤਰ੍ਹਾਂ ਹਰਾਇਆ। ਪੰਜਾਬ ਜਿੱਤਣ ਆਏ ਮਰਾਠੇ ਵੀਹ ਸਾਲ ਲੱਕ ਨਹੀਂ ਸਿੱਧਾ ਕਰ ਸਕੇ, ਐਸੀ ਮਾਰ ਮਚਾਈ ਅਬਦਾਲੀ ਨੇ। ਇੱਕ ਵਾਰ ਸਤਾਰਾਂ ਸੌ ਸਤਵੰਜਾ ਈਸਵੀ ਦੀ ਗੱਲ ਹੈ, ਲੁੱਟ ਕੇ ਕਿਧਰੇ ਦਿੱਲੀ ਨੂੰ ਗਜ਼ਨੀ ਨੂੰ ਮੁੜਨ ਲੱਗਾ, ਗੁਰਿੱਲਾ ਵਾਰ ਲੜੀ ਮਿਸਲ ਦੇ ਸਿੰਘਾਂ ਨੇ, ਖਜ਼ਾਨੇ ਲੁੱਟ ਲਏ, ਬਹੁ ਬੇਟੀਆਂ ਛਡਵਾ ਕੇ ਸਨਾਤਨੀਆਂ ਦੀਆਂ ਘਰਾਂ ਤੱਕ ਪਹੁੰਚਾਈਆਂ। ਤਿਲਮਿਲਾ ਉੱਠਿਆ, ਜਾ ਕੇ ਆਪਣੇ ਫਰਜ਼ੰਦ ਲਾਹੌਰ ਦੇ ਗਵਰਨਰ ਤੈਮੂਰ ਨੂੰ ਦਰਬਾਰ ਵਿੱਚ ਆਖਣ ਲੱਗਾ, ਮੈਂ ਚੱਲਾਂ ਗਜ਼ਨੀ ਤੋਂ ਦਿੱਲੀ ਤਾਈਂ, ਮੇਰੀਆਂ ਅੱਖਾਂ 'ਚ ਅੱਖਾਂ ਪਾਉਣ ਵਾਲਾ ਕੋਈ ਪੈਦਾ ਨਹੀਂ ਹੋਇਆ।
ਇਹ ਕੌਣ ਨੇ ਚੋਰਾਂ ਨੂੰ ਮੋਹਰ ਪੈ ਗਏ? ਉੱਥੇ ਫਿਰ ਸਿੱਖ ਜਗਤ ਦੀ ਸ਼ਾਨ ਵਿੱਚ ਜਿਹੜੇ ਬਚਨ ਪ੍ਰਗਟ ਹੋਏ ਨੇ, ਇਤਿਹਾਸ ਵਿੱਚ ਉਹ ਦਰਜ ਨੇ। ਮੁਰਸ਼ਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਇਓ ਹੈ, ਐਸੀ ਗਇਓ ਕਲਾਮ ਬਤੈ ਹੈ, ਜਿਸੇ ਬਨਾਏ ਸੁਧਾ ਜੇ ਲੈ ਹੈ। ਸੋਏ ਪਿਲਾਏ ਲੋਗਨ ਕੇ ਤਾਈ, ਸਿਆਰਗ ਤੇ ਸਿੰਗਲੇਤ ਬਨਾਈ, ਅਵਰ ਸਭਨ ਕੋ ਜੀਵ ਚੌਰਾਸੀ ਮਨ ਤਾਪ ਤਾਹੇ ਅਬਿਨਾਸੀ। ਇਹਨਾਂ ਦਾ ਮੁਰਸ਼ਦ ਗੁਰੂ ਗੋਬਿੰਦ ਸਿੰਘ ਬੜਾ ਕਾਮਲ ਹੋਇਆ ਹੈ। ਉਹਨੇ ਕਲਾਮ, ਉਹਨੇ ਬਾਣੀ ਦਿੱਤੀ ਹੈ, ਪਾਣੀ ਤੇ ਬਾਣੀ ਪੜ੍ਹਦੇ ਨੇ, ਆਬੇ ਹਯਾਤ ਅੰਮ੍ਰਿਤ ਬਣਦਾ, ਪੀ ਲੈਂਦੇ ਨੇ, ਮੌਤ ਨੂੰ ਟਿੱਚਰਾਂ ਕਰਦੇ ਨੇ। ਲੋਕਾਂ ਨੂੰ ਚੁਰਾਸੀ ਮਰ ਮੁੱਕਣ ਵਾਲੇ ਜੀਵ ਜੰਤੂ ਗਿਣਦੇ ਨੇ, ਆਪ ਅਬਿਨਾਸੀ ਅਖਵਾਉਂਦੇ ਨੇ, ਏਡੇ ਭੂਏ ਚੜ੍ਹ ਜਾਂਦੇ ਨੇ ਸਿੰਘਾਂ ਦਾ। ਮੌਤ ਤੋਂ ਨਹੀਂ ਡਰਦੇ, ਜੇ ਕਿਧਰੇ ਫੱਟ ਲੱਗ ਵੀ ਜਾਵੇ ਤੇ ਹਰਿਮੰਦਰ ਸਾਹਿਬ ਪਾਕ ਸਰੋਵਰ 'ਚ ਚੁੱਭੀ ਲਾ ਕੇ ਨਵੇਂ ਨਰੋਏ ਹੋ ਜਾਂਦੇ ਨੇ। ਗਰਜਿਆ ਅਬਦਾਲੀ, ਕਹਿੰਦਾ ਜੇ ਪੰਜ ਸਿੰਘ ਆਬੇ ਹਯਾਤ ਬਣਾਉਂਦੇ ਨੇ, ਪੰਜ ਲੱਭਣੇ ਹੀ ਨਹੀਂ ਚਾਹੀਦੇ, ਮਿੱਟੀ 'ਚ ਮਿਲਾ ਦਿਓ ਖਾਲਸਾ। ਨਾ ਪੰਜ ਹੋਣਗੇ ਨਾ ਅੰਮ੍ਰਿਤ ਤਿਆਰ ਹੋਵੇਗਾ। ਜੇ ਪਾਕ ਸਰੋਵਰ ਇਹਨਾਂ ਨੂੰ ਅਜ਼ਮਤ ਬਖਸ਼ਦਾ ਹੈ, ਹਰਿਮੰਦਰ ਢਾਹ ਕੇ ਕੂੜੇ ਨਾਲ ਸਰੋਵਰ ਪੂਰ ਦਿਓ ਇਹਨਾਂ ਦਾ। ਤੈਮੂਰ ਦੇ ਹੁਕਮ ਵਿੱਚ ਇਸੇ ਤਰ੍ਹਾਂ ਕੀਤਾ ਗਿਆ ਤੇ ਬੁੱਢੇ ਬਾਪੂ ਬਾਬਾ ਦੀਪ ਸਿੰਘ ਜੋ ਪਝੱਤਰ ਛਿਹੱਤਰ ਵਰਿਆਂ ਦੇ ਦਰਮਿਆਨ ਉਮਰ ਹੈ, ਦਮਦਮਾ ਸਾਹਿਬ ਬੈਠੇ ਨੇ, ਕੰਨਾਂ 'ਚ ਖਬਰ ਪੈ ਗਈ, ਬਾਬਾ ਜੀ ਸਰੋਵਰ ਪੂਰ ਦਿੱਤਾ ਗਿਆ ਹੈ, ਪਠਾਣਾ ਕਬਜ਼ਾ ਕਰ ਲਿਆ। ਸੂਰਮੇ ਲੈ ਕੇ ਬਾਬਾ ਦੀਪ ਸਿੰਘ ਚੱਲ ਪਏ ਨੇ ਅੰਮ੍ਰਿਤਸਰ ਵੱਲ। ਆਉਂਦਿਆਂ ਜਦੋਂ ਤਰਨਤਾਰਨ ਸਾਹਿਬ ਲੰਘੇ ਨਾ, ਤੇ ਉਹ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਲਕੀਰ ਸਾਹਿਬ ਹੈ, ਉੱਥੇ ਖੰਡੇ ਨਾਲ ਲਕੀਰ ਖਿੱਚੀ ਹੈ ਤੇ ਉੱਥੇ ਲਲਕਾਰ ਕੇ ਇਹ ਗੱਲ ਆਖੀ ਹੈ ਵੀ ਜਿਨ੍ਹਾਂ ਨੂੰ ਜਾਨ ਪਿਆਰੀ ਹੈ ਉਹ ਘਰ ਚਲੇ ਜਾਓ, ਤੇ ਜਿਨ੍ਹਾਂ ਨੂੰ ਹਰਿਮੰਦਰ ਸਾਹਿਬ ਪਿਆਰਾ ਹੈ, ਧਰਮ ਪਿਆਰਾ ਹੈ, ਲਕੀਰੋਂ ਪਾਰ ਹੋ ਜਾਓ। ਦੱਸਦੇ ਨੇ ਪੰਜ ਹਜ਼ਾਰ ਸੂਰਮਾ ਸੀ, ਸਾਰੇ ਹੀ ਲਕੀਰੋਂ ਪਾਰ ਲੰਘ ਗਏ, ਕਿਸੇ ਨੇ ਘਰ ਪਿਆਰਾ ਨਾ ਸਮਝਿਆ, ਕਿਸੇ ਨੇ ਜਾਨ ਪਿਆਰੀ ਨਾ ਸਮਝੀ। ਹੁਣ ਉੱਥੇ ਇੱਕ ਇੰਗਲਿਸ਼ ਦੇ ਟੀਕਾਕਾਰ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦਾ ਬਾਬਾ ਜੀ ਦਾ ਬਚਨ ਸੀ, "Only those warriors who love Harmandir Sahib more than their lives should come across."
ਜਿਨ੍ਹਾਂ ਦੇ ਜੀਵਨ ਵਿੱਚ ਸਭ ਤੋਂ ਵੱਧ ਕੇ ਤਵੱਜੋ ਹਰਿਮੰਦਰ ਸਾਹਿਬ ਪ੍ਰਤੀ ਹੈ, ਸਭ ਤੋਂ ਵੱਧ ਕੇ ਤੇ ਹਰਿਮੰਦਰ ਸਾਹਿਬ ਪ੍ਰਤੀ ਹੈ, ਦੀਨ ਮਜ਼ਹਬ ਜਿਨ੍ਹਾਂ ਨੂੰ ਪਿਆਰਾ ਹੈ, ਉਹੀ ਮੇਰੇ ਨਾਲ ਚੱਲਣਗੇ। ਕਹਿੰਦੇ ਹੈਰਾਨੀ ਦੀ ਗੱਲ ਹੈ, ਸਾਰੇ ਹੀ ਤੁਰ ਪਏ ਨੇ ਮੌਤ ਵਿਆਹੁਣ ਲਈ। ਇੱਕ ਤੀਹਾਂ ਬੱਤੀਆਂ ਵਰਿਆਂ ਦਾ ਜਰਨੈਲ, ਜਮਾਲ ਸ਼ਾਹ ਵੀ ਆਂਦੇ ਨੇ, ਅਮਾਨ ਖਾਂ ਵੀ ਆਖਿਆ ਜਾਂਦਾ, ਕਈ ਲਕਬ ਨੇ ਉਹਦੇ ਨਾਮ ਨੇ। ਜਿੱਥੇ ਕਿ ਟਾਹਲਾ ਸਾਹਿਬ ਹੈ ਅੱਜ ਕੱਲ੍ਹ, ਉਦਾਂ ਤੇ ਟਾਹਲੀ ਸੀ, ਨਿਹੰਗਾਂ ਸਿੰਘਾਂ ਦਾ ਬੋਲਾ ਬੜਾ ਬੁਲੰਦ ਹੈ, ਆਪਾਂ ਟਾਹਲਾ ਸਾਹਿਬ ਆਖ ਦਿੰਦੇ ਆ, ਜਿੱਦਾਂ ਛੋਲਿਆਂ ਨੂੰ ਬਦਾਮ ਕਹਿ ਦਈਦਾ ਹੈ। ਪੋਜ਼ਿਟਿਵਿਟੀ, ਸਕਾਰਾਤਮਕ ਬੋਲੀ, ਚੜ੍ਹਦੀ ਕਲਾ ਦੇ ਬੋਲ। ਉੱਥੇ ਤੀਹਾਂ ਬੱਤੀਆਂ ਵਰਿਆਂ ਦੇ ਜਰਨੈਲ ਨਾਲ ਘਮਸਾਨ ਦਾ ਯੁੱਧ ਮੱਚਿਆ ਬਾਬਾ ਦੀਪ ਸਿੰਘ ਦਾ। ਸਾਂਝਾ ਵਾਰ ਚੱਲਿਆ। ਪੰਥ ਪ੍ਰਕਾਸ਼ ਦੇ ਬੋਲ ਨੇ, ਚਲੀ ਤੇਗ ਅਤ ਬੇਗ ਸਹਿ ਦੁਹੂ ਕੇਰ ਬਲਵਾਰ, ਉਤਰ ਗਏ ਸਿਰ ਦੁਹੂ ਕੇ ਪਰਸ ਪਰੈ ਇਕ ਸਾਰ। ਦੋਵਾਂ ਦੇ ਸਿਰ ਲਹਿ ਗਏ। ਢਿਗਤੈ ਏਕ ਸਿੰਘ ਪਿਖ ਕਹਿਓ ਪਰਨ ਤੁਹਾਰ, ਦੀਪ ਸਿੰਘ ਰਹਿਓ ਗੁਰਪੁਰ ਜਾਏ ਸੀਸ ਮੈਂ ਦਹਿਓ, ਸੋਤੋ ਦੋਏ ਕੋਸ ਇਸ ਤਹਿਓ। ਬਾਬਾ ਦੀਪ ਸਿੰਘ, ਤੁਸੀਂ ਤੇ ਪ੍ਰਣ ਕੀਤਾ ਸੀ ਵੀ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟ ਕਰਾਂਗਾ, ਪਠਾਣਾ ਨੂੰ ਉਹਨਾਂ ਦੀ ਕਰਨੀ ਦਾ ਫਲ ਭੁਗਤਾ ਕੇ। ਉਹ ਤੇ ਕੁਝ ਕੋਹ ਦੂਰ ਹੈ। ਮੌਤ ਜਿੱਤ ਗਈ ਦੀਪ ਸਿੰਘ ਤੇ ਤੇਰਾ ਪ੍ਰਣ ਕਟਿਆ ਗਿਆ। ਸੁਣ ਸਿੰਘ ਜੀ ਨਿਜ ਪਰਣ ਸੰਭਾਰਾ, ਨਿਜ ਸਿਰ ਬਾਮ ਹਾਥ ਨਿਜ ਧਾਰਾ, ਦਾਹਿਨੇ ਹਾਥ ਤੇਗ ਖਰ ਧਾਰਾ, ਵਜਨ ਜਾਹੇ ਥਾ ਸੇਰ ਅਠਾਰਾ। ਕਹਿੰਦੇ ਉਹ ਧੜ ਨੇ ਹਰਕਤ ਕੀਤੀ, ਖੱਬੇ ਹੱਥ ਸੀਸ ਚੁੱਕ ਲਿਆ, ਸੱਜੇ ਅਠਾਰਾਂ ਸੇਰ ਦਾ ਖੰਡਾ। ਪਠਾਨ ਅੱਗੇ ਲਾ ਕੇ ਦੌੜੇ ਤੇ ਜਰਨੈਲ ਰੋਕ ਰੋਕ ਆਖਣ ਪਠਾਣਾਂ ਨੂੰ, ਤਨਖਾਹ ਲੈਂਦੇ ਹੋ ਲੜਨ ਦੀ, ਨਮਕ ਹਰਾਮੀ ਕਿਉਂ ਬਣਦੇ ਹੋ, ਪਿੱਠ ਦੇ ਕੇ ਕਿਉਂ ਜਾਂਦੇ ਹੋ? ਤੇ ਪਠਾਨ ਦੌੜੇ ਜਾਂਦੇ ਜਵਾਬ ਦਿੰਦੇ ਨੇ, ਸ਼ਾਹ ਜੀ ਅੱਖਾਂ ਨਾਲ ਵੇਖਿਆ ਹੈ ਬੁੱਢੇ ਜਰਨੈਲ ਦੀਪ ਸਿੰਘ ਦਾ ਸੀਸ ਲੱਥਾ, ਜਮਾਲ ਸ਼ਾਹ ਦਾ ਸਿਰ ਲੱਥਾ, ਉਹ ਤੇ ਮਿੱਟੀ ਹੋਇਆ ਪਿਆ ਤੇ ਬੁੱਢਾ ਜਰਨੈਲ ਹੱਥ ਤੇ ਟਿਕਾ ਕੇ ਸੀਸ ਖੰਡਾ ਖੜਕਾਉਂਦਾ ਆ ਰਿਹਾ ਹੈ। ਤੇ ਸਾਨੂੰ ਤਨਖਾਹ ਜਿਉਂਦੇ ਜਾਗਦੇ ਸਿੰਘਾਂ ਨਾਲ ਲੜਨ ਦੀ ਮਿਲਦੀ ਹੈ, ਸਿਰ ਲੱਥਿਆਂ ਨਾਲ ਲੜਨ ਦੀ ਤਨਖਾਹ ਨਹੀਂ ਮਿਲਦੀ। ਤੇ ਨਾ ਸਾਨੂੰ ਜਾਚ ਹੀ ਹੈ ਸਿਰ ਲੱਥਿਆਂ ਨੂੰ ਕਿਵੇਂ ਮਾਰੀਦਾ ਹੈ।
ਦੌੜ ਉੱਠੇ ਬੜੇ ਬੜੇ ਜਰਨੈਲ ਉੱਥੇ ਹਰਿਮੰਦਰ ਸਾਹਿਬ ਪਹੁੰਚੇ। ਬਾਬਾ ਦੀਪ ਸਿੰਘ ਕਬਜ਼ਾ ਪਠਾਣਾ ਕੋਲੋਂ ਛਡਵਾਇਆ, ਬੇਅਦਬੀ ਦਾ ਬਦਲਾ ਲਿਆ, ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੀਸ ਟਿਕਾ ਦਿੱਤਾ। ਬਾਣੀ ਦਾ ਫਰਮਾਨ ਹੈ ਨਾ, ਸਤਿਗੁਰ ਆਗੈ ਸੀਸ ਭੇਟ ਦੇਉ ਜੇ ਸਤਿਗੁਰ ਸਾਚੈ ਭਾਵੈ, ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ। ਜਿਹੜਾ ਗੁਰੂ ਨੂੰ ਸਿਰ ਭੇਟ ਕਰ ਦਿੰਦਾ, ਅੰਕ ਸਮਾਉਂਦਾ ਹੈ, ਗੁਰੂ ਵਿੱਚ ਇੱਕ ਮਿੱਕ ਹੋ ਜਾਂਦਾ ਹੈ। ਤੋ ਬਾਬਾ ਦੀਪ ਸਿੰਘ ਨੇ ਬੇਨਤੀ ਕੀਤੀ, ਹੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ, ਅੱਜ ਤੱਕ ਹੋਣੀ ਤੋਂ ਕੋਈ ਨਹੀਂ ਜਿੱਤਿਆ, ਮੌਤ ਤੋਂ ਕੋਈ ਨਹੀਂ ਜਿੱਤਿਆ, ਪਰ ਤੂੰ ਦਸਵੇਂ ਜਾਮੇ ਵਿੱਚ ਮੇਰੇ ਲਈ ਇੱਕ ਬਚਨ ਕਿਹਾ ਸੀ ਦਮਦਮਾ ਸਾਹਿਬ। ਤੂੰ ਆਖਿਆ ਸੀ, ਬਾਬਾ ਦੀਪ ਸਿੰਘ ਮੰਗ ਕੀ ਮੰਗਦਾ ਹੈ? ਤੇ ਮੈਂ ਆਖਿਆ, ਮਹਾਰਾਜ ਮੈਂ ਚਾਹੁੰਦਾ ਹਾਂ ਮੇਰਾ ਪਰਣ ਪੂਰਾ ਹੋਵੇ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਤੇ ਬਾਪੂ ਤੂੰ ਦਸਵੇਂ ਜਾਮੇ ਆਖਿਆ ਸੀ, ਦੀਪ ਸਿੰਘ ਤੇਰਾ ਸਿਰ ਕੱਟਿਆ ਜਾ ਸਕਦਾ ਹੈ, ਤੇਰਾ ਪਰਣ ਨਹੀਂ ਕੱਟਿਆ ਜਾ ਸਕਦਾ। ਤੇ ਅੱਜ ਵੇਖ, ਤੇਰੀ ਨਜ਼ਰੇ ਨਿਆਮਤ ਹੋਈ ਹੈ, ਮੇਰਾ ਪਰਣ ਨਿਭ ਗਿਆ, ਹੋਣੀ ਹਾਰ ਗਈ, ਮੈਂ ਬੇਅਦਬੀ ਦਾ ਬਦਲਾ ਲੈ ਲਿਆ ਹੈ। ਜਿਵੇਂ ਸਰਗੁਣ ਸਰੂਪ ਦੇ ਚਰਨਾਂ ਵਿੱਚ ਰੱਖਿਆ ਈ, ਇਹਨਾਂ ਛੱਲਾਂ ਨੂੰ ਸਾਗਰ ਵਿੱਚ ਇੱਕ ਮਿੱਕ ਕਰ ਲੈ, ਆਪਣੇ ਵਿੱਚ ਅਭੇਦਤਾ ਬਖਸ਼। ਇੰਨਾ ਕਹਿ ਕੇ ਸ਼ਹਾਦਤ ਦੀ ਅਵਧੀ ਬਾਬਾ ਦੀਪ ਸਿੰਘ ਪਾ ਗਏ। ਅੱਜ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਪਰਕਰਮਾ ਵਿੱਚ ਪਹਿਰੇਦਾਰ ਬਣ ਕੇ ਖਲੋਤੇ ਹੋਏ ਨੇ। ਜਿੰਨੀ ਸੰਗਤ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਦਮਬੋਸੀ ਕਰਦੀ ਹੈ, ਉਹ ਸਾਰੇ ਬਾਬਾ ਦੀਪ ਸਿੰਘ ਨੂੰ ਚਰਨ ਬੰਦਨਾ ਕਰਕੇ ਅੱਗੇ ਵਧਦੇ ਨੇ। ਹੁਣ ਇੱਥੇ ਤਰਕ ਉੱਠਦਾ ਹੈ, ਬਿਨਾਂ ਸਿਰ ਤੋਂ ਬੰਦਾ ਕਿੱਥੇ ਲੜ ਸਕਦਾ ਹੈ? ਗੱਲ ਠੀਕ ਹੈ, ਬੰਦਾ ਨਹੀਂ ਲੜ ਸਕਦਾ, ਪਰ ਗੁਰੂ ਗੋਬਿੰਦ ਸਿੰਘ ਜਿਸ ਦਾ ਥਾਪੜਾ ਹੈ ਬਾਬਾ ਦੀਪ ਸਿੰਘ ਨੂੰ, ਉਹ ਤਿੰਨਾਂ ਲੋਕਾਂ ਦਾ ਮਾਲਕ ਹੈ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜਵਾਲੈ। My true Guru kills and revives. ਇੱਕ ਇੰਗਲਿਸ਼ ਦਾ ਡਾਕਟਰ ਕਹਿੰਦਾ, ਗੁਰੂ ਚਾਹਵੇ ਤੇ ਮੁਰਦੇ ਪੱਬਾਂ ਤੇ ਨੱਚਣ ਲਾ ਦਿੰਦਾ ਹੈ। ਇਹ ਗੁਰੂ ਗੋਬਿੰਦ ਸਿੰਘ ਦੀ ਕਰਾਮਾਤ ਹੈ, ਬਿਨਾਂ ਸਿਰ ਤੋਂ ਬਾਬਾ ਦੀਪ ਸਿੰਘ ਨੂੰ ਲੜਾ ਦਿੱਤਾ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਸਫਲ ਮੂਰਤ ਗੁਰਦੇਵ ਸੁਆਮੀ ਸਰਬ ਕਲਾ ਭਰਪੂਰੇ, ਨਾਨਕ ਗੁਰ ਪਾਰ ਬ੍ਰਹਮ ਪਰਮੇਸ਼ਰ ਸਦਾ ਸਦਾ ਹਜ਼ੂਰੇ। ਗੁਰੂ ਹਾਜ਼ਰਾ ਹਜ਼ੂਰ ਹੈ, ਗੁਰੂ ਜੋ ਚਾਹੇ ਕਰ ਸਕਦਾ, ਹੀ is all powerful.
ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਏ ਬਾਬਾ ਦੀਪ ਸਿੰਘ, ਫਿਰ ਦੂਸਰੇ ਮੁਖੀ ਬਾਬਾ ਗੁਰਬਖਸ਼ ਸਿੰਘ ਵੀ ਸ਼ਹੀਦ ਹੋਏ, ਫਿਰ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਸ਼ਹੀਦ ਹੋਏ। ਅੱਜ ਤੁਸੀਂ ਦੁਆਬੇ ਦੀ ਧਰਤੀ ਤੇ ਗੁਰਦੁਆਰਾ ਸਰਮਸਤਪੁਰ ਬਾਬੇ ਸ਼ਹੀਦਾਂ ਬੈਠੇ ਹੋ, ਸ਼ਹੀਦਾਂ ਦੀ ਧਰਤੀ ਹੈ। ਲੋਕ ਬੜੇ ਦੁਖੀ ਨੇ ਕਲਯੁਗ ਵਿੱਚ, ਰੋਗ ਹੈ, ਸੋਗ ਹੈ, ਕਈ ਮੁਸ਼ਕਲਾਂ ਨੇ, ਦਰ ਦਰ ਤੇ ਠੋਕਰਾਂ ਵੀ ਖਾਂਦੇ ਨੇ। ਮਜ਼ਾਰਾਂ ਤੇ ਜਾਣਗੇ, ਕਬਰਾਂ ਤੇ ਜਾਣਗੇ, ਹਕੀਮਾਂ ਕੋ ਜਾਣਗੇ, ਹਕੀਮ ਵੀ ਬਾਹਾਂ ਖੜੀਆਂ ਕਰ ਦਿੰਦੇ ਵੀ ਪੰਜਾਹ ਫੀਸਦੀ ਰੋਗਾਂ ਦਾ ਇਲਾਜ ਨਹੀਂ ਹੈ। ਮਜ਼ਾਰਾਂ ਵਾਲੇ ਵੀ ਬਹੁਤਾ ਕੁਝ ਨਾ ਦੇ ਸਕੇ, ਛੋਟੇ ਮੋਟੇ ਪਦਾਰਥ ਹੀ ਦੇਣਗੇ। ਕਬਰਾਂ ਵਾਲੇ, ਮੂਰਤਾਂ ਵਾਲੇ ਵੀ ਬਹੁਤਾ ਕੁਝ ਨਹੀਂ ਦੇ ਸਕਦੇ। ਇੱਕ ਸ਼ਾਇਰ ਦੇ ਬੋਲ ਨੇ, ਕਹਿੰਦਾ ਚਾਹੁੰਨਾ ਏ ਦੁਨੀਆ ਅੰਦਰ ਸੁਖੀ ਰਵੇਂ, ਰੋਗ ਸੋਗ ਮਿਟਣ, ਤੋ ਕਹਿੰਦਾ ਫਿਰ ਇਦਾਂ ਕਰ, ਮਜ਼ਾਰ ਗੰਜੇ ਸ਼ਹੀਦਾਂ ਹੈ ਉਨ ਸ਼ਹੀਦੋਂ ਕਾ, ਫਰਿਸ਼ਤੇ ਜਿਨਕੀ ਤਰਸਤੇ ਥੇ ਖਾਕੇ ਪਾ ਕੇ ਲਿਏ, ਉਠਾਏ ਆਂਖੋਂ ਸੇ ਆਕਰ ਯਹਾਂ ਕੀ ਮੱਟੀ ਕੋ, ਜੋ ਖਾਕ ਛਾਨਤੇ ਫਿਰਤੇ ਹੈਂ ਕੀਮੀਆ ਕੇ ਲਿਏ। ਕਹਿੰਦੇ ਤੂੰ ਦਵਾਈਆਂ ਲੱਭਦਾ ਫਿਰਦਾ ਐ, ਦਰਬਦਰ ਭਟਕਦਾ ਫਿਰਦਾ ਐ, ਤੇਰੇ ਰੋਗ ਸੋਗ ਮਿਟਣ। ਆ ਸ਼ਹੀਦਾਂ ਦੀ ਮਜ਼ਾਰ ਤੇ ਜਿੱਥੇ ਧਰਮ ਲਈ, ਦੀਨ ਲਈ, ਮਜ਼ਹਬ ਲਈ ਲਹੂ ਡੁੱਲਿਆ ਹੈ। ਜਦੋਂ ਇੱਥੇ ਆ ਕੇ ਧੂੜੀ ਨੂੰ ਮਸਤਕ ਨਾਲ ਲਾਵੇਂਗਾ, ਇਹ ਉਹ ਧੂੜੀ ਹੈ ਜਿਹਦੇ ਲਈ ਫਰਿਸ਼ਤੇ ਤਰਸਦੇ ਨੇ, ਇਹ ਉਹ ਧੂੜੀ ਹੈ ਮਸਤਕ ਨੂੰ ਲਾਉਂਦਿਆਂ ਹੀ ਤੇਰੇ ਰੋਗ ਸੋਗ ਮਿਟਣਗੇ। ਜੇ ਅੱਜ ਹਜ਼ਾਰਾਂ ਸੰਗਤਾਂ ਗੁਰਦੁਆਰਾ ਸਰਮਸਤਪੁਰ ਬਾਬੇ ਸ਼ਹੀਦਾਂ ਮਸਤਕ ਰਗੜਦੀਆਂ ਨੇ, ਉਹਦਾ ਕਾਰਨ ਹੈ ਸ਼ਹੀਦਾਂ ਦੀ ਅਜ਼ਮਤ। ਜੇ ਗੁਰੂ ਪਰਮੇਸ਼ਰ ਵੱਧ ਕੇ ਪ੍ਰਫੁੱਲਤ ਹੁੰਦੇ ਨੇ, ਖੇੜੇ ਵਿੱਚ ਰਹਿੰਦੇ ਨੇ, ਤੇ ਉਹ ਆਪਣੇ ਲਾਇਕ ਬੱਚਿਆਂ ਦੇ, ਤੇ ਸ਼ਹੀਦ ਸੰਤ ਗੁਰੂ ਕੇ ਲਾਇਕ ਬੱਚੇ ਹੁੰਦੇ ਨੇ। ਗੁਰੂ ਨਾਨਕ ਸਾਹਿਬ ਅਕਾਲ ਪੁਰਖ ਸਭ ਖਜ਼ਾਨਿਆਂ ਦੇ ਮਾਲਕ ਨੇ, ਤੇ ਬਾਬਾ ਦੀਪ ਸਿੰਘ ਵਰਗੇ ਸ਼ਹੀਦ ਖਜ਼ਾਨਿਆਂ ਦੇ ਕੁੰਜੀ ਬਰਦਾਰ ਹੁੰਦੇ ਨੇ, ਜੋ ਚਾਹਣ ਤੁਹਾਨੂੰ ਦਵਾ ਸਕਦੇ ਨੇ। ਓਏ ਦਾਤੇ ਦੁੱਖ ਕਾਟਨ ਹਾਰ, ਦਾਤਾਰ ਵਾਲੀ ਹਸਤੀ ਹੁੰਦੀ ਹੈ ਸ਼ਹੀਦਾਂ ਮਹਾਪੁਰਸ਼ਾਂ ਦੀ, ਦੁੱਖਾਂ ਨੂੰ ਕੱਟਣ ਵਾਲੇ ਹੁੰਦੇ ਨੇ।